ਇੱਕ ਵਾਰ ਇੱਕ ਬਹੁਤ ਅਮੀਰ ਬੰਦਾ ਇੱਕ ਗਰੀਬ ਬੰਦੇ ਨੂੰ ਆਪਣੇ ਬਹੁਤ ਵੱਡੇ ਘਰ ਵਿੱਚ ਲੈ ਜਾਂਦਾ ਹੈ ਤੇ ਉਸਨੂੰ ਦੱਸਦਾ ਹੈ ਜਾਵੇਗਾ ਦੱਸਦਾ ਜਾਵੇਗਾ ਮੇਰੇ ਘਰ ਵਿੱਚ ਇੱਕ ਸੌ ਵੀਹ ਕਮਰੇ ਨੇ ਤੇ ਹਰ ਕਮਰੇ ਵਿੱਚ ਜੋ ਇੱਕ ਘਰ ਵਿੱਚ ਹੁੰਦੀ ਹੈ ਹਰ ਸੁਵਿਧਾ ਹੈ, ਮੈਂ ਆਪਣੀ ਸਾਰੀ ਜ਼ਿੰਦਗੀ ਦਾ ਅੱਧੇ ਤੋਂ ਵੀ ਜਿਆਦਾ ਪੈਸਾ ਇਹਨੂੰ ਬਨਾਉਣ ਵਿੱਚ ਲਾਇਆ ਹੈ। ਸ਼ਾਇਦ ਹੁਣ ਤੂੰ ਸੋਚਦਾ ਹੋਵੇਗਾ ਕੀ ਸ਼ਾਇਦ ਮੇਰਾ ਵੀ ਇਸ ਤਰ੍ਹਾਂ ਦਾ ਇਸ ਤਰ੍ਹਾਂ ਦਾ ਘਰ ਹੁੰਦਾ ਕਿਉਕਿ ਜਦੋਂ ਮੈਂ ਵੀ ਤੇਰੇ ਵਰਗਾ ਗਰੀਬ ਸੀ ਤਾਂ ਵੱਡੇ ਵੱਡੇ ਘਰ ਦੇਖਕੇ ਇਹੋ ਸੋਚਦਾ ਹੁੰਦਾ ਸੀ। ਤੇ ਫਿਰ ਉਹ ਗਰੀਬ ਬੰਦਾ ਉਸਦੀਆਂ ਗੱਲਾਂ ਦਾ ਜਵਾਬ ਦਿੰਦਾ ਅਤੇ ਕਹਿੰਦਾ ਹੈ ਤੇਰੇ ਘਰ ਦੀ ਸੁੰਦਰਤਾ ਤੇਰੀ ਮਿਹਨਤ ਨੂੰ ਦਰਸਾਉਂਦੀ ਹੈ ਕੀ ਤੂੰ ਬਹੁਤ ਜਿਆਦਾ ਮਿਹਨਤ ਕੀਤੀ ਹੈ, ਪਰ ਅਸਲ ਵਿੱਚ ਤੇਰੇ ਤੇ ਮੇਰੇ ਘਰ ਵਿੱਚ ਕੋਈ ਫ਼ਰਕ ਨਹੀਂ ਹੈ। ਤੇ ਅਮੀਰ ਬੰਦਾ ਹੈਰਾਨ ਹੋ ਕੇ ਕਹਿੰਦਾ ਹੈ ਚੱਲ ਫਿਰ। ਕੋਈ ਫ਼ਰਕ ਨਹੀਂ ਹੈ ਤੇ ਅਮੀਰ ਬੰਦਾ ਹੈਰਾਨ ਹੋ ਕੇ ਕਹਿੰਦਾ ਹੈ ਚੱਲ ਫਿਰ ਆਪਣੇ ਘਰ ਵੀ ਦਿਖਾ ਤੇ ਫਿਰ ਉਹ ਗਰੀਬ ਬੰਦਾ ਉਸਨੂੰ ਆਪਣੇ ਘਰ ਵੱਲ ਲੈ ਚੱਲਦਾ ਹੈ ਤੇ ਪਰ ਉਹ ਰਸਤੇ ਵਿੱਚ ਪੈਂਦਾ ਇੱਕ ਕਬਰਿਸਤਾਨ ਦੇ ਅੰਦਰ ਲੈ ਜਾਂਦਾ ਹੈ ਤਾਂ ਕਹਿੰਦਾ ਹੈ ਇੱਥੇ ਤੇਰੇ ਤੋਂ ਵੀ ਅਮੀਰ ਬੰਦੇ ਤੇ ਮੇਰੇ ਤੋਂ ਗਰੀਬ ਬੰਦੇ ਰੱਬ ਮਰਨ ਤੋਂ ਬਾਅਦ ਹੈਸੀਅਤ ਇੱਕੋ ਜਿਹੀ ਕਰ ਦਿੰਦਾ ਹੈ, ਜਿੰਨੀ ਜਗ੍ਹਾ ਤੇ ਤੈਨੂੰ ਦਫ਼ਨਾਇਆ ਜਾਵੇਗਾ ਉਨੀ ਜਗ੍ਹਾ ਤੇ ਮੈਨੂੰ ਦਫ਼ਨਾਇਆ ਜਾਵੇਗਾ ਬਾਕੀ ਇਹ ਬਿਲਕੁਲ ਸੱਚ ਹੈ ਤੇ ਇਸ ਵਿੱਚ ਕੋਈ ਸ਼ੱਕ ਕਰਨ ਵਾਲੀ ਗੱਲ ਨਹੀਂ ਹੈ। ਇਸ ਵਿੱਚ ਕੋਈ ਸ਼ੱਕ ਕਰਨ ਵਾਲੀ ਗੱਲ ਨਹੀਂ ਹੈ ਜਿਸ ਘਰ ਨੂੰ ਤੂੰ ਆਪਣਾ ਘਰ ਕਹਿ ਰਿਹਾ ਹੈ ਤੇਰਾ ਮਰਨ ਤੋਂ ਬਾਅਦ ਉਸ ਉੱਪਰ ਤੇਰਾ ਕੋਈ ਹੱਕ ਨਹੀਂ ਰਹੇਗਾ ਤੇ ਤੈਨੂੰ ਇੱਥੇ ਹੀ ਆਕੇ ਦਫ਼ਨਾ ਦਿੱਤਾ ਜਾਵੇਗਾ।